ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਡਾਕਟਰ ਪ੍ਰਵਿੰਦਰ ਸਿੰਘ ਸੋਢੀ ਤੇ ਤੁਸੀਂ ਦੇਖ ਰਹੇ ਹੋ sodhi homoeopathic gyan। ਅੱਜ ਤੁਹਾਨੂੰ ਮੈਂ ਲੰਬਾਈ ਤੇ ਮਾਪ ਦੀਆਂ ਕੁਝ ਗੱਲਾਂ ਦੱਸਣ ਜਾ ਰਿਹਾ ਜੀ। 1 ਫੁੱਟ ਦੇ ਵਿੱਚ ਜੀ 12 ਇੰਚ ਹੁੰਦੇ ਨੇ, ਇਹ ਤਾਂ ਸਭ ਨੂੰ ਹੀ ਪਤਾ ਹੈ ਜੀ। ਤੇ ਜੇ 3 ਫੁੱਟ ਹੋਵੇ, ਉਹਦਾ ਇੱਕ ਗਜ ਬਣਦਾ, 220 ਗਜ਼ਾਂ ਦਾ ਇੱਕ ਫਰਲਾਂਗ ਬਣਦੀ ਹੈ, 8 ਫਰਲਾਂਗਾਂ ਦਾ ਇੱਕ ਮੀਲ ਬਣਦਾ ਹੈ। ਇੱਕ ਕਰਮ ਦੇ ਵਿੱਚ 66 ਇੰਚ ਹੁੰਦੇ ਜੀ। ਇੱਕ marla ਦੇ ਵਿੱਚ 272 ਵਰਗ ਫੁੱਟ ਹੁੰਦਾ ਜੀ। 9 ਸਰਸਾਝੀਆਂ ਦੇ ਵਿੱਚ ਇੱਕ marla ਬਣ ਜਾਂਦਾ, ਤੇ ਜੇ 20 marla ਹੋਣ ਤਾਂ ਇੱਕ ਕਨਾਲ, 8 ਕਨਾਲਾਂ ਦਾ ਇੱਕ ਕਿੱਲਾ ਬਣ ਜਾਂਦਾ ਜੀ। ਤੇ ਇੱਕ ਕਿੱਲੇ ਦੇ ਵਿੱਚ 160 marla ਹੁੰਦੇ ਆ। ਇੱਕ ਵਿਸਵਾ ਹੁੰਦਾ, ਉਹਦੇ ਵਿੱਚ 20 ਵਿਸਵ ਵਾਸੀਆਂ ਹੁੰਦੀਆਂ, 20 ਵਿਸਵੇ ਦਾ ਇੱਕ ਵਿੱਘਾ ਬਣਦਾ। ਹੁਣ ਇੱਕ ਵਿੱਘੇ ਦੇ ਵਿੱਚ 20 ਵਿਸਵੇ ਹੁੰਦੇ ਆ ਤੇ ਇੱਕ ਕਿੱਲੇ ਵਿੱਚ 96 ਵਿਸਵੇ ਹੁੰਦੇ ਆ। 4 ਵਿੱਘੇ ਤੇ 16 ਵਿਸਵੇ ਦਾ ਇੱਕ ਕਿੱਲਾ ਬਣ ਜਾਂਦਾ। 50 ਗੁਣਾ 50 ਕਰਮਾਂ ਦਾ ਇੱਕ ਕਿੱਲਾ ਤੇ 65 ਵਿਸਵੇ ਬਣਦੇ ਆ ਜੀ। ਧੰਨਵਾਦ ਜੀ।